ਹਾਂਜੀ, ਸਵਾਗਤ ਕਰਦੇ ਹਾਂ ਨਵੀਂ ਵੀਡੀਓ 'ਚ। ਚੌਦਾਂ ਸੌ ਇੱਕ ਮੁੱਛਲ ਜਿਹੜੀ ਆਪਾਂ ਲਾਈ ਸੀਗੀ ਦਸ ਤਰੀਕ ਨੂੰ, ਉਹ 'ਤੇ ਆਪਾਂ ਪਹਿਲੀ ਸਪਰੇਅ ਕੀਤੀ ਆ, ਉਹ ਆਪਾਂ ਕੱਲ੍ਹ ਕਰਤੀ, ਸਤਾਰਾਂ ਅਗਸਤ ਦੋ ਹਜ਼ਾਰ ਪੱਚੀ, ਦਿਨ ਸੀਗਾ ਐਤਵਾਰ। ਅਤੇ ਇਹ 'ਚ ਆਪਾਂ ਜਿਹੜੀ ਸਪਰੇਅ ਕੀਤੀ ਆ ਅਡਾਮਾ ਕੰਪਨੀ ਦੀ coragen ਦੀ ਕੀਤੀ ਆ। ਅਤੇ ਜੇ ਇਹਦੀ ਕੀਮਤ ਦੀ ਗੱਲ ਕਰੀਏ, ਇਹ ਆਪਣੇ ਢਾਈ ਕਿੱਲਿਆਂ ਦੀ ਪੈ ਪੈਕਿੰਗ ਆ ਢਾਈ ਕਿੱਲਿਆਂ ਦੀ, ਅਤੇ ਚਾਰ ਸੌ ਰੁਪਈਆ ਕਿੱਲੇ ਦੀ ਪਈ ਆ। ਇਹ ਹਜ਼ਾਰ ਦੀ ਆ, ਡੇਢ ਸੌ ਐਮ ਐਲ। ਅਤੇ ਨਾਲ ਆਪਾਂ fungicide ਪਾਇਆ ਜਿਹੜਾ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ, ਉਹ ਵੀ ਅਡਾ ਅਡਾਮਾ ਕੰਪਨੀ ਦਾ। ਇਹ ਢਾਈ ਕਿੱਲਿਆਂ ਦੀ ਪੈਕਿੰਗ ਆ ਅਤੇ ਇਹ ਵੀ ਚਾਰ ਸੌ ਰੁਪਈਏ ਦਾ ਕਿੱਲੇ ਦਾ ਪਿਆ ਹੈ। tabconjole ਛੇ ਪੁਆਇੰਟ ਸੱਤ ਪਰਸੈਂਟ ਅਤੇ ਕੈਪ captan ਛੱਬੀ ਪੁਆਇੰਟ ਨੌ ਪਰਸੈਂਟ ਹੈ ਇਹ 'ਚ। ਇਹ ਵੀ ਅਡਾਮਾ ਕੰਪਨੀ ਦਾ, ਇਹ ਚਾਰ ਸੌ ਰੁਪਈਏ ਕਿੱਲੇ ਦਾ ਇਹ ਪਿਆ। ਤਕਰੀਬਨ ਅੱਠ ਸੌ ਰੁਪਈਆ ਖਰਚਾ ਕਿੱਲੇ ਦਾ ਪਿਆ। ਪਦਾਨ ਨਹੀਂ ਆਪਾਂ ਪਾਈ, ਪਦਾਨ ਦੀ ਜਗ੍ਹਾ 'ਤੇ ਆਪਾਂ ਪਹਿਲੀ ਵਾਰ ਸਪਰੇਅ ਕਰਕੇ ਵੇਖੀ ਆ। ਪਦਾਨ ਆਪਾਂ ਤਾਂ ਨਹੀਂ ਪਾਈ, ਕੱਦ ਬਾਹਲਾ ਵਧਿਆ ਸੀਗਾ ਅਤੇ ਪਦਾਨ ਨਾਲ ਹੋਰ ਰੰਗ ਕਾਲਾ ਹੋਣਾ ਸੀਗਾ ਅਤੇ ਹਜੇ ਕੋਈ ਬਿਮਾਰੀ ਨਹੀਂ ਸੀਗੀ, ਪੱਤਾ ਲਪੇਟ ਵੀ ਮਰ ਗਈ ਸੀ, ਪਰ fungicide ਮਾਰੇ ਨੇ ਕਰਤੀ। ਕਿਤੇ ਕਿਤੇ ਮਾੜੀ ਮੋਟੀ ਸ਼ਿਕਾਇਤ ਜਿਹੀ ਲੱਗਦੀ ਸੀ। ਚਾਰ ਸੌ ਰੁਪਏ ਕਿੱਲੇ ਦੀ ਇਹ ਪਈ ਆ ਆਪਣੀ ਤਕਰੀਬਨ। ਇਹ ਲੀਟਰ ਦੀ ਪੈਕਿੰਗ ਆ, ਢਾਈ ਕਿੱਲਿਆਂ 'ਚ ਪੈਂਦਾ ਲੀਟਰ, ਅਤੇ coragen ਡੇਢ ਸੌ ਐਮ ਐਲ ਢਾਈ ਕਿੱਲਿਆਂ 'ਚ ਪੈਂਦਾ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰੋ। ਧੰਨਵਾਦ ਦੋਸਤੋ, ਅਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰੋ।